ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜੇ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਮੋਹਰਾ ਨਸਲ ਦੀ ਝੋਟੀ ਆਪਾਂ ਸਕਰੀਨ ਦੇ ਸਾਹਮਣੇ ਦੇਖਦੇ ਪਏ, ਇਹਦੀ ਆਪਾਂ ਮਿਲਕਿੰਗ ਕਰਕੇ ਦਿਖਾਉਣੀ ਹੈ। ਸੋ ਮਿਲਕਿੰਗ ਕਰਨ ਤੋਂ ਪਹਿਲਾਂ ਆਪਾਂ ਥਣ ਹਵਾਨਾ ਦਾ ਚੈੱਕ ਕਰ ਸਕਦੇ ਹਾਂ। ਸੋ ਤੋਰਾ ਵਗੈਰਾ ਦੇਖੋ ਝੋਟੀ ਦਾ ਤੇ ਥਣ ਲੇਵਾ ਸਾਫ ਸੁਥਰਾ। ਸ਼ਾਮ ਦਾ ਟਾਈਮ ਆ, ਚਵਾਈ ਹੋਣੀ ਆ। ਸਾਈਜ਼ ਵਗੈਰਾ ਝੋਟੀ ਦਾ ਪੂਰਾ ਫੁੱਲ ਆ, ਜਿਹਨੂੰ ਕਹਿੰਦੇ ਆ ਫੋਰ ਬਾਈ ਫੋਰ, ਉਹ ਕਿਸਮ ਦੀ ਝੋਟੀ ਆ ਗਈ। ਫੇਸ ਕੁਆਲਿਟੀ ਵਗੈਰਾ ਦੇਖੋ, ਕੁੰਡੀ ਝੋਟੀ ਆ।
ਤੀਸ ਲੱਖ ਪੂਰੀ ਆ ਬਾਈ।
ਠੀਕ ਹੈ, ਜਿਹੜਾ ਕੋਈ ਮਰਜ਼ੀ ਸਿੱਟੀ ਚਲੋ ਖਾਣ ਨੂੰ ਇਹਨੂੰ, ਹਨਾ।
ਜਿਵੇਂ ਮੈਂ ਦੋਨੇ ਝੋਟੀਆਂ ਆਪਣੇ ਉਹ ਵੀ।
ਸੋ ਖਾਣ ਪੀਣ ਨੂੰ ਖੁੱਲੀਆਂ, ਮੂੰਹ ਪੱਟਦੀ ਆ ਜਮਾ, ਕੁਛ ਮਰਜ਼ੀ ਆਪਾਂ ਇਹਨੂੰ ਖਵਾ ਸਕਦੇ ਹਾਂ। ਸੋ ਲੇਵਾ ਦੇਖੋ, ਤੋਰਾ ਵਗੈਰਾ ਪੂਰਾ ਓਕੇ ਆ, ਫੁੱਲ ਕੱਦ ਕਾਠ ਦੇ ਵਿੱਚ ਆ। ਅੱਗੇ ਹੁਣ ਆਪਾਂ ਇਹਦੀ ਚਵਾਈ ਸਟਾਰਟ ਕਰਦੇ ਆ, ਡਿਟੇਲ ਵੀਰ ਤੋਂ ਪੁੱਛਦੇ ਨਾਲ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਐ ਪਸਮਾ ਕੇ ਹੁਣ ਆਪਾਂ ਤੁਹਾਨੂੰ ਚਵਾਈ ਇਹਦੀ ਸ਼ੁਰੂ ਕਰਾਂਗੇ। ਵਧੀਆ ਬੱਚਾ ਚੜਦੇ ਦੇਖੋ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ, ਜਿਵੇਂ ਪਰੇਸ਼ਾਨੀ ਨਹੀਂ ਕਿਸੇ ਗੱਲ ਦੀ। ਸੋ ਵੀਰੋ ਪਸਮਾ ਵਗੈਰਾ ਪਹਿਲਾਂ ਦੇਖ ਸਕਦੇ ਹੋ, ਕਿਆ ਬਾਤ ਆ, ਸਾਫ ਸੁਥਰਾ। ਬਾਈ ਖਾਲੀ ਬਾਲਟੀ ਦਿਖਾ ਦਿਓ ਕਰਾਂ ਬੜੀ ਦੁੱਧ ਕੰਡੋਲਣ ਮੜੇ।
ਲੈ ਵੀਰੇ।
ਤੇ ਨਾਮ ਐਡਰੈਸ ਦੱਸ ਦਿਓ ਆਪਣਾ।
ਨਾਮ ਵੀਰੇ ਹੈਗਾ ਆਪਣਾ ਚਰਨਜੋਤ ਸਿੰਘ, ਪਿੰਡ ਬੀਲਾ ਜੀ, ਜ਼ਿਲ੍ਹਾ ਬਰਨਾਲਾ ਜੀ।
Mobile number
mobile number ਆਪਣਾ ਹੈਗਾ ਵੀਰੇ ਅਠਾਨਵੇਂ ਸੱਤ ਸੌ ਅਠਾਸੀ ਅੱਸੀ ਸੱਤ ਸੌ ਸਤੱਤਰ ਜੀ।
ਅਠਾਨਵੇਂ ਸੱਤ ਅਠਾਸੀ ਅੱਸੀ ਸੱਤ ਸੌ ਸਤੱਤਰ।
ਹਾਂਜੀ ਵੀਰੇ।
ਤੇ ਜਿਹੜੇ ਆਪਾਂ ਝੋਟੀ ਚਵਾਈ ਨੇ, ਸੂਆ ਕਿਹੜਾ ਸੂਈ ਵੀ ਆ ਇਹ?
ਵੀਰੇ ਇਹ ਵੀ ਰੀਜਨਲ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਵੀ ਆ ਤੇ ਮਗਰ ਬੱਚਾ ਇਹਦੇ ਵੀ ਕੱਟੀ ਆ, ਹਨਾ।
ਹਾਂ ਵੀਰੇ, ਇਹ ਜਾਣੀ ਦੀ ਆਪਾਂ ਆਪ ਖੁਦ ਨਹੀਂ ਸੀਮਨ ਭਰਾਇਆ ਵੀਰੇ, ਆਪਾਂ ਨੂੰ ਦੱਸਿਆ ਗਿਆ ਜਿਹੜਾ ਆਪਾਂ ਉਹ ਦੱਸਾਂਗੇ, ਜਾਣੀ ਦੀ ਆਪਾਂ ਪਹਿਲਾਂ ਵਾਲੀ ਦਾ ਨਹੀਂ ਕੁਛ ਕਿਹਾ।
ਕੋਈ
ਇਹਦੇ ਮਗਰ ਕੋਹੀਨੂਰ ਦੀ ਕੱਟੀ ਦੱਸਿਆ ਬਾਈ, ਐਲ ਡੀ ਐਚ ਆਈ।
ਠੀਕ ਹੈ, ਲਾਸੀ ਡੇਅਰੀ ਫਾਰਮ ਦੇ ਕੋਹੀਨੂਰ ਦੀ।
ਹਾਂਜੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਵੀਰੇ ਹੋ ਗਏ ਲਗਭਗ ਅਠਾਰਾਂ ਦਿਨ, ਸਤਾਰਾਂ ਅਠਾਰਾਂ ਦਿਨ ਜੀ।
ਸਤਾਰਾਂ ਅਠਾਰਾਂ ਦਿਨ ਹੋ ਗਏ ਸੂਈ ਨੂੰ। ਪਿੱਛੇ ਆ ਗਈ ਕੱਟੀ, ਹਨਾ।
ਹਾਂਜੀ ਵੀਰੇ।
ਤੇ ਮੈਲਾ ਮੂਲਾ ਚੱਲੇਗੀ।
ਹਾਂ, ਮੈਲਾ ਮੂਲਾ ਚੱਲ ਗਈ ਵੀਰੇ।
ਠੀਕ ਹੈ, ਕਿੰਨਾ ਕੁ ਸਟਾਰਟਿੰਗ ਹੈ ਦੁੱਧ ਹੁਣ?
ਇਹ ਵੀ ਵੀਰੇ ਦੁੱਧ ਤੇ ਹੋਊ ਪੰਦਰਾਂ ਤੋਂ ਚੌਦਾਂ ਦੇ, ਚੌਦਾਂ ਤੋਂ ਪੰਦਰਾਂ ਦੇ ਵਿੱਚ ਵਿੱਚ ਜੀ।
ਚੌਦਾਂ ਪੰਦਰਾਂ ਲੀਟਰ ਦੇ ਵਿੱਚ ਵਿੱਚ ਦੁੱਧ ਇਹਦਾ ਹਾਜ਼ਰ ਹੈਗਾ।
ਹਾਂਜੀ ਹਾਂ ਵੀਰੇ।
ਤੇ ਚੋਣ ਵਗੈਰਾ ਦੀ ਇੱਕ ਨੰਬਰ।
ਵੀਰੇ ਇੱਕ ਨੰਬਰ ਤੇਰੇ ਸਾਹਮਣੇ ਪ੍ਰਿਤਪਾਲ ਦਿਖਾ ਸਕਦਾ ਵੀਰੇ, ਚਾਹੇ ਜਵਾਕ ਚੋਈ ਜਾਣ ਆਪਣੇ ਦੋਨੇ ਝੋਟੀਆਂ। ਚਵਾਈ ਦੀ ਆਪਾਂ ਨਾ ਮੈਂ ਮਾੜੀ ਲਈ ਆ ਨਾ ਲਈਏ ਬਈ।
ਠੀਕ ਹੈ,
ਜੇ ਧਾਰ ਚੋ ਕੇ ਰੂਹੀ ਨਾ ਖੁਸ਼ ਹੋਈ ਬੰਦੇ ਦੀ, ਫਿਰ ਫਾਇਦਾ ਕੀ ਆ ਭਰਾ।
ਠੀਕ ਹੈ। ਸੋ ਪੂਰੀ ਫੁੱਲ ਸਾਈਜ਼ ਵਾਲੀ ਝੋਟੀ ਆ ਤੇ ਸੂਆ ਸੂਈ ਆ ਦੂਜਾ, ਹਨਾ।
ਹਾਂਜੀ ਵੀਰੇ, ਇਹਦੀ ਤਾਂ ਗਰਦਨ ਗੁਰਦਨ ਬਹੁਤ ਲੰਬੀ ਆ ਵੀਰੇ, ਪਿੱਡੇ 'ਚ ਨਾੜਾਂ ਨੂੜਾਂ ਬਹੁਤ ਆ ਝੋਟੀ।
ਤੇ ਦੰਦੋਂ ਜਵਾਨ ਜੀ ਹੋਊ ਬਸ ਇਹ।
ਹਾਂ, ਉਹ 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 ਇਹ ਵੀਰੇ ਦੰਦੋਂ ਜਵਾਨ ਆ, ਉਹ ਜਿਹੜੀ ਆਪਾਂ ਪਹਿਲਾਂ ਦਿਖਾਈ ਆ ਵੀਡੀਓ 'ਚ, ਉਹ ਰੀਜਨਲ ਛੇ ਦੰਦ।
ਹਾਂ, ਅੱਛਾ, ਕੰਨੀਆਂ ਹੈਗੀਆਂ ਉਹਦੀਆਂ। ਹਾਂ,
ਹਾਂ, ਕੰਨੀ ਇੱਕ ਹੈਗੀ ਆ ਵੀਰੇ, ਬਰਾਬਰ ਨਹੀਂ ਕਰੀ ਉਹਨੇ ਕੰਨੀ।
ਠੀਕ ਹੈ।
ਹਾਂਜੀ।
ਸੋ ਚੋਣ ਦੇਖੋ, ਧਾਰਾ ਧੂਰਾ ਬਿਲਕੁਲ ਇੱਕ ਨੰਬਰ ਸਾਫ ਸੁਥਰਾ। ਗਾੜੀ ਹੂ ਲਗਭਗ ਦੋ ਦੇ ਆਸ-ਪਾਸ ਹੈ ਜੀ।
ਬਸ ਵੀਰੇ ਇਹਦੀ ਵੀ ਦੋ ਤੋਂ ਢਾਈ ਕਿੱਲੋ ਦੀ ਗਾੜੀ ਆ, ਜਿਹੜੀ ਗਾੜੀ ਮੈਂ ਦੀ ਦੋ ਕਿੱਲੋ ਤੋਂ ਬਾਹਰ ਆ ਬਾਈ, ਉਹੀ ਦੁੱਧ ਦਿੰਦੀ ਆ ਪੰਦਰਾਂ ਕਿੱਲੋ।
ਜਾਇਜ਼ ਗੱਲ ਆ।
ਹਾਂ, ਦਿਖਾ ਸਕਦਾ ਵੀਰੇ ਲੈ ਗਾੜੀ ਆ ਉਹਦੇ।
ਬਸ ਠੀਕ ਹੈ, ਚੱਕ ਦੇ ਫੱਟੇ। ਤੇ ਅੱਜ ਹੈਗੀ ਆ ਸਤਾਰਾਂ ਤਰੀਕ, ਸ਼ਾਮ ਦੇ ਟਾਈਮ ਆਪਾਂ ਚਵਾਈ ਇਹਦੀ ਕਰੀ ਜਾਂਦੇ ਹਾਂ, ਹਨਾ।
ਹਾਂਜੀ ਹਾਂ।
ਤੇ ਪੰਦਰਾਂ ਸਤਾਰਾਂ ਅਠਾਰਾਂ ਕੁ ਦਿਨ ਹੋ ਗਏ ਲਗਭਗ ਸੂਈ ਨੂੰ, ਵੀਹ ਤੋਂ ਘੱਟ ਘੱਟ ਹੀ ਆ, ਹਨਾ।
ਹਾਂ, ਵੀਹ ਤੋਂ ਥੱਲੇ ਥੱਲੇ ਆ ਵੀਰੇ।
ਠੀਕ ਹੈ, ਪਿੱਛੇ ਆ ਗਈ ਕੋਹੇਨੂਰ ਦੀ ਕੱਟੀ, ਕੱਟੀ ਵੀ ਦੱਸਦੀ ਆ ਕਿਆ ਬਾਤ ਆ, ਕੋਈ ਨਾ ਕੁਛ ਕਰੂਗੀ ਕੱਟੀ ਪਿੱਛੇ।
ਕਿਉਂਕਿ ਪੰਦਰਾਂ ਸੋਲਾਂ ਕਿਲੋ ਮਹਿ ਵਾਲੀ ਦੀ ਕੱਟੀ ਆ ਉਹ ਵੀ।
ਚਵਾਈ ਆ ਵੀਰੇ, ਪੰਦਰਾਂ ਸੋਲਾਂ ਤੇ ਨਹੀਂ ਖੜਦੀਆਂ, ਦੋ ਦੋ ਕਿਲੋ ਆਪਣੀਆਂ ਝੋਟੀਆਂ ਆਪਾਂ ਗਾਰੰਟੀ ਨਾਲ ਕਵਾਂਗੇ ਦੁੱਧ ਹਜੇ ਵਧਣੀ ਆ ਵੀਰੇ ਦੋ ਦੋ ਲੀਟਰ।
ਕਹਿੰਦਾ ਭਾਵੇਂ ਸਤਾਰਾਂ ਸਤਾਰਾਂ,
ਹਾਂ, ਸਤਾਰਾਂ ਸਤਾਰਾਂ ਵੀਰੇ, ਅਠਾਰਾਂ ਨੂੰ ਵੀ ਟੱਚ ਕਰ ਸਕਦੀਆਂ।
ਕਹਿੰਦਾ ਭਾਵੇਂ ਸਤਾਰਾਂ ਕਿਲੋ ਵਾਲੀ ਝੋਟੀ ਹੈਗੀ ਆ ਇਹ।
ਹਾਂ, ਸਤਾਰਾਂ ਕਿਲੋ ਵਾਲੀਆਂ ਆਪਣੇ ਦੋਨੇ ਝੋਟੀਆਂ ਸਤਾਰਾਂ ਅਠਾਰਾਂ ਵਾਲੀਆਂ ਹੈਗੀਆਂ ਵੀਰੇ। ਕਿਉਂ ਹੁਣ ਇੱਕ ਤਾਂ ਮੌਸਮ ਥੋੜਾ ਜਿਹਾ ਫਰਕ ਪੈ ਗਿਆ ਜੀ, ਇੱਕ ਤੁਹਾਨੂੰ ਪਤਾ ਵੀਰੇ ਪਸ਼ੂ ਸੈੱਟ ਹੋਣ ਨੂੰ ਵੀਹ ਦਿਨ ਪੱਚੀ ਮਹੀਨਾ ਲੱਗ ਜਾਂਦਾ ਭਰਾ।
ਠੀਕ ਆ, ਜਾਇਜ਼ ਗੱਲ ਆ।
ਹਾਂਜੀ
ਸੋ ਵਧੀਆ ਬੱਚਾ ਚੜ੍ਹਦੀ ਆ, ਗਾਲਾਂ ਵਗੈਰਾ ਕਰਦੀ ਆ, ਤੰਦਰੁਸਤ ਆ ਦੀ ਘੜੀ ਹਨਾ ਜਮਾਂ।
ਹਾਂ ਹਾਂ ਵੀਰੇ, ਆਪਣੀ ਕੋਈ ਹਲਤ ਫਲਤ ਨਹੀਂ ਕਰਦੀ, ਵੇਖ ਲਓ ਤੁਹਾਡੇ ਸਾਹਮਣੇ, ਕੋਈ ਘਬਰਾਹਟ ਨਹੀਂ ਆਈ ਵੀ ਆਹ ਕਰੂਗੀ।
ਠੀਕ।
ਬਾਕੀ ਉਹ ਬਾਹਰਲੇ ਪਸ਼ੂ ਬਾਈ ਊਂ ਵੀ ਆਪਣੇ ਪੰਜਾਬ ਨਾਲੋਂ ਠੰਡੇ ਆ ਯਾਰ ਬਾਈ, ਕੋਈ ਵੀ ਦੇਖ ਲਓ।
ਸੋ ਸ਼ਾਂਤ ਸੁਭਾਅ ਦੇਖੋ ਝੋਟੀ ਨੇ, ਕੋਈ ਪੈਰ ਨਹੀਂ ਪੱਟਿਆ, ਵਧੀਆ ਗਾਲਾਂ ਕਰਦੀ ਆ। ਸੂਈ ਸੋਏ ਜਿਹੜੇ ਵੀਰ ਕਹਿੰਦੇ ਆ ਕਿ ਜੀ ਚੋ ਕੇ ਲੈਣੀ ਆ ਦੋ ਟਾਈਮ ਜਮਾਂ। ਅਸੀਂ ਗੱਭਣ ਲੈਤੀ ਸੀ, ਵੀਰ ਨੇ ਅਠਾਰਾਂ ਕਹਿਤਾ, ਵੀਹ ਕਹਿਤਾ। ਤੇ ਰੇਟ ਇਹਦਾ ਕੀ ਹੋਊਗਾ ਬਾਈ ਜੀ?
ਮੁੱਲ ਇਹਦਾ ਵੀ ਬਾਈ ਆਪਾਂ ਜਾਇਜ਼ ਹੀ ਕਰਾਂਗੇ ਇੱਕ ਲੱਖ ਸੱਠ ਹਜ਼ਾਰ ਰੁਪਈਏ।
ਇੱਕ ਲੱਖ ਸੱਠ ਹਜ਼ਾਰ ਰੁਪਏ ਰੇਟ ਆ। ਦੁੱਧ ਇੱਥੇ ਚੌਦਾਂ ਲੀਟਰ ਮਿਣ ਕੇ ਦੇਵਾਂਗੇ ਆਪਾਂ।
ਹਾਂ ਵੀਰੇ, ਚਾਹੇ ਦੋ ਟਾਈਮ ਚੋਲੇ ਕੋਈ, ਚਾਹੇ ਤਿੰਨ ਟਾਈਮ ਚੋਲੇ ਭਰਾ।
ਠੀਕ ਹੈ। ਸੋ ਸੱਤ ਲੀਟਰ ਟਾਈਮ ਦਾ ਦੁੱਧ ਹਾਜ਼ਰ ਮਿਲੂਗਾ। ਇੱਕ ਲੱਖ ਸੱਠ ਹਜ਼ਾਰ ਰੁਪਈਆ ਹੈਗੀ ਆ ਕੀਮਤ ਝੋਟੀ ਦੀ।
ਹਾਂ,
ਦੋ ਟਾਈਮ ਚੋਇਓ, ਤਸੱਲੀ ਕਰਿਓ, ਫੇਰ ਲੈ ਕੇ ਜਾਇਓ ਜਮਾਂ। ਜਿਹੜੇ ਫਿਰ
ਜੇ ਆਪਣੇ ਕੋਲ ਵੀਰੇ ਦਸ ਦਸ ਬਾਰਾਂ ਬਾਰਾਂ ਦਿਨ ਹੋਰ ਖੜਦੀਆਂ, ਪਰਮਾ ਉਹ ਪਰਮਾਤਮਾ ਕਰੇ ਅਗਲੇ ਨੂੰ ਸਮੰਡਣੀਆਂ ਹੋਣ, ਵਿਕ ਜਾਣ, ਤਾਂ ਆਪਾਂ ਦੁੱਧ ਸਤਾਰਾਂ ਸਤਾਰਾਂ ਅਠਾਰਾਂ ਅਠਾਰਾਂ ਲੀਟਰ ਦੋਨਾਂ ਥੱਲੋਂ ਚਵਾ ਲਾਂਗੇ।
ਹੂੰ ਤੇ ਹੁਣ ਫਿਰ ਖਾਦ ਖਰਾਕ ਇਹਨਾਂ ਦੀ ਕੀ ਚੱਲਦੀ ਆ?
ਖਾਲ ਖਰਾਕ ਵੀਰੇ ਇਹਨੂੰ ਆਪਾਂ ਯਕੀਨ ਵਾਲੀ ਗੱਲ ਆ, ਦੋਨੇ ਝੋਟੀਆਂ ਨੂੰ ਕੋਈ ਲੇਟੀ ਨਹੀਂ ਪਾਉਂਦੇ, ਕੁਛ ਨਹੀਂ ਪਾਉਂਦੇ। ਸਿੰਪਲ ਨਾ ਆਪਾਂ ਦਾਣਾ ਬਣਾ ਕੇ ਲਾਉਣਾ ਹੁੰਦਾ ਕਰਦਾ ਟੱਲੇ ਵਾਲਾ ਆਪਣੇ ਇੱਥੇ ਨੇੜੇ ਫੀਡ ਫੈਕਟਰੀ।
ਠੀਕ ਹੈ, ਉਹ ਜੀ ਐਸ ਵਾਲਾਂ ਦਿਓ।
ਹਾਂਜੀ, ਉਹਨਾਂ ਦਾ ਦਾਣਾ ਪਾਉਣਾ ਵੀਰੇ, ਕੋਈ ਲੇਟੀ ਨਹੀਂ ਪਾਉਂਦੇ, ਕੋਈ ਗਾੜਾ ਨਹੀਂ ਪਾਉਂਦੇ। ਗਰਮੀ ਬਹੁਤ ਆ, ਨਾ ਭਰਾ ਇਹ ਖਾਂਦੇ।
ਜਾਇਜ਼ ਗੱਲ ਆ।
ਹਾਂਜੀ, ਗਰਮੀ 'ਚ ਪਸ਼ੂ ਤੈਨੂੰ ਪਤਾ ਹੀ ਆ ਚਾਰ ਚਾਰ ਘੱਟ ਕਰਦਾ ਬਾਈ।
ਮੰਨ ਲਾ ਸੰਨੀ ਦੇ ਫੀਡ ਤੇ ਹੀ ਆ,
ਹਾਂ, ਸੰਨੀ ਤੇ ਫੀਡ ਤੇ ਆ ਬਾਈ। ਇੱਕ ਆਪਣੇ ਨਾ ਥੋੜਾ ਜਿਹਾ ਤੈਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਥੋੜਾ ਜਿਹਾ ਪਸ਼ੂ ਜਾਣੀ ਦੀ ਗਰਮੀ 'ਚ ਰਹਿੰਦੇ ਆ। ਜੇ ਇਹੀ ਇਹੀ ਖੁੱਲ ਬਹਾਰਾ ਹੋਵੇ, ਥਾਂ ਖੁੱਲਾ ਹੋਵੇ, ਕੱਚਾ ਹੋਵੇ ਬਾਈ, ਦੋ ਦੋ ਕਿੱਲੋ ਦਾ ਦੁੱਧ ਝੋਟੀਆਂ ਉਹੀ ਦੁੱਧ ਵੱਧ ਜਾਣਗੀਆਂ।
ਪੱਕਾ ਥਾਂ ਨਾ। ਜਾਇਜ਼ ਗੱਲ ਆ।
ਹਾਂਜੀ, ਬਸ ਆਪਾਂ ਨੂੰ ਸ਼ੌਂਕ ਆ ਵੀਰੇ ਚੰਗੇ ਪਸ਼ੂਆਂ ਦਾ, ਮਾੜਾ ਆਪਾਂ ਨਾ ਕਦੇ ਲਿਆਂਦਾ, ਚਾਹੇ ਮਹੀਨੇ 'ਚ ਆਪਾਂ ਨੂੰ ਇੱਕ ਮਿਲ ਜੇ ਚਾਹੇ ਨਾ ਮਿਲੇ ਤਾਂ ਵੀ ਆਪਾਂ ਨੂੰ ਕੋਈ ਨਹੀਂ, ਆਪਾਂ ਸ਼ੌਂਕ ਦਾ ਕਰਦੇ ਹਾਂ ਕੰਮ ਬਾਈ।
ਤੇ ਟਾਈਮ ਹੁਣ ਛੇ ਵਜੇ ਰਹਿ ਗਏ ਦਸ ਮਿੰਟ, ਆਪਾਂ ਪੌਣੇ ਛੇ ਚਵਾਈ ਕਰੀ ਜਾਂਦੇ ਹਾਂ। ਸਵੇਰੇ ਕਿੰਨੇ ਵਜੇ ਚੋਈ ਸੀ ਇਹ?
ਸਵੇਰੇ ਵੀਰੇ ਇਹ ਵੀ ਸਾਢੇ ਪੰਜ, ਸਵਾ ਪੰਜ, ਸਾਢੇ ਪੰਜ ਚੋਣੇ।
ਠੀਕ ਹੈ,
ਹਾਂ, ਕਈ ਵਾਰ ਛੇ ਵੀ ਵੱਜ ਜਾਂਦੇ ਆਪਾਂ ਨੂੰ ਵੀਰੇ।
ਠੀਕ ਹੈ,
ਉਹ ਕੰਮ ਨਹੀਂ ਆਪਣੇ ਕੋਲੇ ਹੈਗਾ ਵੀ ਇਹ ਚਾਰ ਵਜੇ ਦੀਆਂ ਚੋਈਆਂ ਜਾਂ ਦੋ ਵਜੇ ਦੀਆਂ ਚੋਈਆਂ ਜਾਂ ਟਾਈਮ ਲੱਗਿਆ ਬਾਈ।
ਠੀਕ ਹੈ।
ਉਹਦਾ ਪਸ਼ੂ ਦਾ ਬਾਈ ਥਣ ਥਣੌਟ ਹੀ ਦੱਸ ਦਿੰਦਾ, ਥਣਾਂ 'ਚ ਪਸਮਾ ਕਰਿਆ ਹੋਊਗਾ। ਬਾਕੀ ਆਪਾਂ ਤਾਂ ਕਹਿੰਦੇ ਆ ਵੀਰ ਕੋਈ ਵੀ ਆਊਗਾ ਆਪਦੀ ਤਿੰਨ ਟਾਈਮ ਤਸੱਲੀ ਕਰਕੇ ਬਾਈ ਲੈ ਕੇ ਜਾਵੇ, ਆਪਣੇ ਤੇ ਯਕੀਨ ਨਾ ਕਰੇ।
ਸਾਈ ਪਾ ਦੇਵੇ, ਸੌਦਾ ਕਰ ਲਵੇ, ਦੋ ਟਾਈਮ ਚਵਾ ਕੇ ਦੇਵਾਂਗੇ ਜਮਾਂ।
ਹਾਂਜੀ ਹਾਂ, ਤਿੰਨ ਟਾਈਮ ਚਵਾ ਲਾਂਗੇ ਵੀਰੇ, ਚਾਰ ਟਾਈਮ ਚਵਾ ਲਾਂਗੇ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਭਰਾ।
ਸੋ ਇੱਕ ਟਾਈਮ ਦਾ ਆਪਾਂ ਵੀਡੀਓ ਤੇ ਚੋ ਕੇ ਦਿਖਾਤੀ ਹਨਾ, ਤੇ ਦੋ ਟਾਈਮ ਬੰਦਾ ਆਪਦੀ ਚੋ ਲਵੇ, ਤਿੰਨ ਚੋਲੇ ਚਾਹੇ,
ਹਾਂਜੀ ਹਾਂ, ਨਾ ਵੀਡੀਓ ਤੇ ਵੀ ਨਾ ਯਕੀਨ ਕਰੇ ਵੀਰੇ, ਆਪਦੇ ਹੱਥੀਂ ਬੰਦਾ ਖਾਲੀ ਕਰਕੇ ਚਾਹੇ ਦੋ ਟਾਈਮ ਚੋਲੇ ਆਪਾਂ।
ਕਿਉਂਕਿ ਇੱਕ ਲੱਖ ਸੱਠ ਹਜ਼ਾਰ ਕੀਮਤ ਆ, ਰਕਮ ਚੰਗੀ ਲੱਗਣੀ ਇਹਨਾਂ ਦੇ ਹਨਾ।
ਹਾਂਜੀ ਹਾਂ ਵੀਰੇ, ਚੰਗਾ ਪਸ਼ੂ ਦਾ ਤੈਨੂੰ ਪਤਾ ਚੰਗੀ ਕੀਮਤ ਤੇ ਮਿਲਦਾ ਬਾਈ। ਚੌਦਾਂ ਚੌਦਾਂ ਪੰਦਰਾਂ ਪੰਦਰਾਂ ਲੀਟਰ ਇਹੋ ਜਿਹੀ ਗਰਮੀ 'ਚ ਦੁੱਧ ਤੈਨੂੰ ਪਤਾ ਤਿਆਰ ਕਰਨਾ ਬਹੁਤ ਔਖਾ ਵੀ।
ਨਹੀਂ, ਆਮ ਚੌਦਾਂ ਪੰਦਰਾਂ ਲੀਟਰ ਤੇ ਗਾਂ ਖੜ ਜਾਂਦੀ ਹੈ, ਸੱਤਰ ਉਹ ਵੀ ਸੱਤਰ ਪਝੱਤਰ ਹਜ਼ਾਰ ਦੀ ਮਿਲਦੀ ਹੈ।
ਹਾਂ ਜੀ ਹਾਂ ਹਾਂ ਵੀਰੇ, ਬਾਕੀ ਆਏ ਆ ਆਪਣੀਆਂ ਮੱਝਾਂ ਹਜੇ ਆਏ ਨਹੀਂ ਵੀ ਪੱਕ ਗਈਆਂ ਸੂਏ ਦੀਆਂ, ਹਜੇ ਸੂਈਆਂ ਹੋਈਆਂ ਵੀ ਤਾਜ਼ੀਆਂ ਗਈਆਂ।
ਠੀਕ ਹੈ, ਚੱਕ ਲਈ ਵੀ ਲੀਟਰ। ਸੋ ਆਹ ਵੀ ਆ ਬਾਲਟੀ, ਐਂਡ ਤੇ ਆਪਾਂ ਲੀਟਰ ਮਿਣ ਕੇ ਦਿਖਾਉਂਦੇ ਆ। ਲਿਆ ਚੱਕ ਕੇ ਲੀਟਰ ਤੇ ਬਾਲਟੀ ਤੇ ਲੇਵਾ ਫਿਰ ਜਮਾ ਨਿੰਬੂ ਵਾਂਗੂ ਝਾੜ ਗਈ ਨਾ ਝੋਟੀ।
ਲਿਆਓ ਬਾਲਟੀ। ਹਾਂਜੀ ਹਾਂ ਵੀਰੇ, ਠੰਡੀ ਬਹੁਤ ਆ, ਦੇਖ ਲਓ ਗਾਲਾਂ ਬੜੀ ਜਾਂਦੀ।
ਲੈ ਜਾ ਲੀਟਰ ਕੋਲ, ਚੱਕ ਦੇ ਤੂੰ ਆਪੇ। ਸੋ ਆਹ ਦੇਖੋ, ਖਾਲੀ ਬਾਲਟੀ ਹੈ ਜਮਾ, ਹਨਾ?
ਹਾਂ ਹਾਂ ਵੀਰੇ, ਤਸੱਲੀ ਕਰਾ।
ਬਸ ਠੀਕ ਆ ਬਸ। ਸੋ ਆਪਾਂ ਲੀਟਰ ਲਾ ਕੇ ਜਾਂ ਜਮਾ ਫੈਂਟ ਕੇ ਦਿਖਾਵਾਂਗੇ ਦੁੱਧ ਸਾਰਾ। ਧਰ ਲਓ ਲੀਟਰ ਨਾਲ। ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਆਈ ਖੋਲੋ।
ਛੇ ਤੇ ਸੱਤ, ਅੱਠ, ਸਾਢੇ ਅੱਠ,
ਅੱਠੇ ਦਾ ਮੰਨ ਲਓ ਵੀਰੇ, ਸਾਡੇ ਉੱਤਲਾ ਅੱਧਾ ਅੱਧਾ ਲੀਟਰ ਨਾ ਹੀ ਮੰਨੋ।
ਸੋਲਾਂ ਲੀਟਰ, ਪਰ ਆਪਾਂ ਪੰਦਰਾਂ ਕਹਿੰਦੇ ਆ ਵੀ ਪੰਦਰਾਂ ਮੰਨ ਕੇ ਲੈ।
ਹਾਂਜੀ ਹਾਂ, ਚੌਦਾਂ ਤੋਂ ਪੰਦਰਾਂ ਲੀਟਰ ਦੇ ਵਿੱਚ ਵੀਰੇ ਆਪਾਂ ਤਿੰਨ ਟਾਈਮ ਚਵਾਈ ਕਰਕੇ ਅਗਲੇ ਨੂੰ ਤਸੱਲੀ ਕਰਾ ਕੇ ਫੇਰ ਝੋਟੀਆਂ ਦਵਾਂਗੇ।
ਪਿੱਛੇ ਕੱਟੀ ਆ, ਪਿੰਡ ਵੀਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖ।